ਕਿਸਾਨੀ ਮੋਰਚੇ ਤੋਂ ਬਾਅਦ ਜੇ ਮੈਂ ਕਿਤੇ ਪੰਜਾਬ ਇਕੱਠਾ ਹੁੰਦਾ ਦੇਖਿਆ, ਅੱਜ ਇਹ ਸਾਡੇ ਦਾਖੇ ਦੀ ਧਰਤੀ ਤੇ ਪਿੰਡ ਭਨੋੜਾਂ ਦੇਖਿਆ।
ਇੰਟੈਲੀਜੈਂਸੀ ਨੇ ਭਗਵੰਤ ਮਾਨ ਸਰਕਾਰ ਨੂੰ ਰਿਪੋਰਟ ਕੀਤੀ ਆ ਵੀ ਵਿਰਾਸਤੀ ਖੇਡਾਂ ਦੇ ਹੱਕ ਦੇ ਵਿੱਚ ਸਾਰਾ ਪੰਜਾਬ ਇੱਕ ਜਗ੍ਹਾ ਤੇ ਖੜ ਗਿਆ ਆ ਕੇ।
ਇਹ ਸਾਡੀ ਵਿਰਾਸਤੀ ਖੇਡਾਂ ਏ, ਇਹ ਚੱਲਦੀ ਆ ਰਹੀਆਂ ਕਈ ਸਾਲਾਂ ਤੋਂ। ਜੇ ਹੁਣ ਇਹ ਸਰਕਾਰ ਕਹੇ ਇਹਨਾਂ ਨੂੰ ਬੰਦ ਕਰ ਦੇਗੀ, ਫਿਰ ਆਪਾਂ ਤਾਂ ਇਕੱਠ ਕਰੂੰਗੇ ਜੀ। ਆਪਣਾ ਸਰਕਾਰ ਵਿਰੁੱਧ ਵਿਰੋਧ ਤਾਂ ਕਰਨਾ ਸਾਡਾ ਹੱਕ ਬਣਦਾ ਜੀ।
ਵਿਰਾਸਤੀ ਖੇਡਾਂ ਦੇ ਹੱਕ ਵਿੱਚ ਪੰਜਾਬ ਦੇ ਲੋਕਾਂ ਦਾ ਅੱਜ ਇੱਥੇ ਵੱਡਾ ਹੜ੍ਹ ਆਇਆ। ਇਸ ਇਕੱਠ ਨੂੰ ਦੇਖ ਕੇ ਪੰਜਾਬ ਸਰਕਾਰ ਵੀ ਹਰਕਤ ਵਿੱਚ ਆਈ ਆ।
ਤੇ ਹੁਣ ਕੁੱਤੇ ਆ ਜੀ, 20-20 ਲੱਖ ਰੁਪਈਆ ਲਾ ਕੇ ਲੋਕ ਬਾਹਰੋਂ ਲਿਆਉਂਦੇ ਆ, ਇੱਥੇ ਭੱਜਣ ਨਹੀਂ ਦਿੰਦੇ ਆ ਕੇ, ਠੀਕ ਆ। ਤੇ ਉਹਨਾਂ ਨੂੰ ਇੰਨਾ ਪਿਆਰ ਕਰਦੇ, ਸਾਂਭਣੇ ਕਿਹੜਾ ਸੌਖਾ ਘਰੇ, ਪ੍ਰਾਹੁਣਾ ਸਾਂਭਣਾ ਸੌਖਾ ਤੇ ਕੁੱਤਾ ਸਾਂਭਣਾ ਬਹੁਤ ਔਖਾ ਘਰੇ।
ਆ ਮੁੰਡਿਆਂ ਦੀ ਉਮਰਾਂ ਦੇਖੋ, 25 ਤੋਂ ਲੈ ਕੇ 35 ਸਾਲ ਵਾਲੀਆਂ, ਨਸ਼ਿਆਂ ਤੋਂ ਦੂਰ ਵਾਲੀਆਂ।
ਬਿਲਕੁਲ।
ਔਰ ਵਿਰਾਸਤੀ ਖੇਡਾਂ ਨਾਲ ਜੁੜਨ ਵਾਲੀਆਂ।
ਬਿਲਕੁਲ।
ਐਡਾ ਵੱਡਾ ਧੱਕਾ ਯਾਰ, ਤੁਸੀਂ ਕਿਹੜੀ ਗੱਲ ਤੋਂ? ਇੱਕ ਕਬੂਤਰ ਵਾਲੇ ਬੰਦੇ ਆ, ਭਾਵੇਂ ਬਲਦਾਂ ਵਾਲੇ ਬੰਦੇ ਆ, ਭਾਵੇਂ ਕੁੱਤਿਆਂ ਨੂੰ ਦੌੜਾਉਣ ਵਾਲੇ ਬੰਦੇ ਆ, ਆਪਦੇ ਬੱਚਿਆਂ ਵਾਂਗ ਪਾਲਦੇ ਆ ਇਹਨਾਂ ਨੂੰ।
ਬਿਲਕੁਲ।
ਜਿਵੇਂ ਪਰਿਵਾਰ ਦੇ ਵਿੱਚ ਆਪਾਂ ਇੱਕ ਆਪਦਾ ਜੀ ਹੁੰਦਾ, ਉਵੇਂ ਰੱਖਦੇ ਆ।
ਬਿਲਕੁਲ ਜੀ।
ਸਰਕਾਰ ਤੇ ਕੋਈ ਭਾਰ ਨਹੀਂ ਬਣਦੇ।
ਹਾਂਜੀ, ਬਿਲਕੁਲ।
ਸਾਰਾ ਦਿਨ ਆਪਦੇ ਪਰਿਵਾਰਾਂ ਨਾਲ ਜੁੜ ਕੇ ਇਹ ਖੇਡਾਂ ਨੂੰ ਪੁਸ਼ਤ ਦਰ ਪੁਸ਼ਤ ਅੱਗੇ ਲਈ ਜਾਂਦੇ ਆ। ਇਸ ਤੇ ਨਾ ਸਿਆਸਤ ਹੋਣੀ ਚਾਹੀਦੀ ਸੀ ਤੇ ਨਾ ਹੀ ਇਹਨਾਂ ਨੂੰ ਰੋਕਣਾ ਚਾਹੀਦਾ ਸੀਗਾ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਪੱਤਰਕਾਰ ਬਿੱਟੂ ਸਬੱਦੀ ਕਲਾਂ ਵਾਲਾ। ਮੈਂ ਪਿਛਲੀ ਸਾਈਡ ਤਲੋਕ ਨੂੰ ਕਹੂੰਗਾ, ਕੈਮਰਾਮੈਨ ਨੂੰ ਕਹੂੰਗਾ ਘੁਮਾ ਕੇ ਦਿਖਾ ਦੇ। ਇਹ ਪੰਜਾਬ ਦੇ ਉਹਨਾਂ ਲੋਕਾਂ ਦਾ ਇਕੱਠ ਆ ਜਿਹੜੇ ਲੋਕ ਵਿਰਾਸਤੀ ਖੇਡਾਂ ਨੂੰ ਪਿਆਰ ਕਰਦੇ ਆ, ਚਾਹੇ ਉਹਦੇ ਵਿੱਚ ਬਲਦਾਂ ਦੀਆਂ ਦੌੜਾਂ ਹੋਣ, ਚਾਹੇ ਉਹਦੇ ਵਿੱਚ ਕਬੂਤਰਬਾਜ਼ੀ ਹੋਵੇ, ਵਿਰਾਸਤੀ ਖੇਡਾਂ ਨੂੰ ਪਿਆਰ ਕਰਨ ਵਾਲੇ, ਚਾਹੇ ਕੁੱਤਿਆਂ ਦੀਆਂ ਦੌੜਾਂ ਹੋਣ। ਮੇਰੇ ਨਾਲ ਇੱਧਰਲੀ ਸਾਈਡ ਵੀਰ ਖੜਾ, ਆਪਾਂ ਇਹਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂ। ਕੀ ਨਾਮ ਵੀਰੇ ਆਪਣਾ?
ਅਮਰਜੀਤ ਸਿੰਘ ਜੀ।
ਕਿੱਥੋਂ ਆਏ ਹੋ ਤੁਸੀਂ?
ਤੀੜਾ ਪਿੰਡ ਹੈ ਜੀ, ਨਿਊ ਚੰਡੀਗੜ੍ਹ, ਮੋਹਾਲੀ ਲਾਗ।
ਅੱਜ ਤੁਸੀਂ ਇੱਥੇ ਕਿਸ ਮਕਸਦ ਨਾਲ ਆਏ ਹੋ?
ਸਾਡਾ ਪਿਆਰ ਹੈ ਜੀ, ਸਾਨੂੰ ਸ਼ੌਂਕ ਹੈ ਜੋ ਸਾਡੀ ਗੇਮਾਂ ਹੈ, ਸਾਡੀ ਕਬੂਤਰਬਾਜ਼ੀ ਗੇਮ ਮੰਨ ਲਓ, ਕਿਸੇ ਨੂੰ ਬਲਦਾਂ ਦੀ ਗੇਮ ਨਾਲ ਪਿਆਰ ਹੈ, ਕਿਸੇ ਨੂੰ ਘੋੜਿਆਂ ਦੀ ਗੇਮ ਨਾਲ ਪਿਆਰ ਹੈ, ਕੋਈ ਕੁੱਤਿਆਂ ਦੀ ਦੌੜਾਂ ਨਾਲ ਪਿਆਰ ਕਰਦਾ ਜੀ। ਇਹ ਸਾਡੀ ਵਿਰਾਸਤੀ ਖੇਡਾਂ ਏ, ਇਹ ਚੱਲਦੀ ਆ ਰਹੀਆਂ ਕਈ ਸਾਲਾਂ ਤੋਂ। ਜੇ ਹੁਣ ਇਹ ਸਰਕਾਰ ਕਹੇ ਇਹਨਾਂ ਨੂੰ ਬੰਦ ਕਰ ਦੇਗੀ, ਫਿਰ ਆਪਾਂ ਤਾਂ ਇਕੱਠ ਕਰੂੰਗੇ ਜੀ। ਆਪਣਾ ਸਰਕਾਰ ਵਿਰੁੱਧ ਵਿਰੋਧ ਤਾਂ ਕਰਨਾ ਸਾਡਾ ਹੱਕ ਬਣਦਾ ਜੀ।
ਬਿਲਕੁਲ ਬਣਦਾ। ਨਹੀਂ, ਤੁਸੀਂ ਕਿਹੜੀ ਖੇਡ ਨੂੰ ਪਿਆਰ ਕਰਦੇ ਹੋ? ਕਬੂਤਰਬਾਜ਼ੀ ਨੂੰ, ਕਿਹੜੀ ਚੀਜ਼?
ਕਬੂਤਰਬਾਜ਼ੀ ਨੂੰ ਜੀ। ਮੇਰੇ ਭਰਾ ਹੈ ਜੀ ਕਬੂਤਰਬਾਜ਼ੀ ਸਾਰੇ, ਮੈਂ ਤਾਂ ਵੈਸੇ ਨਾਲ ਆਇਆ ਜੀ।
ਮਾੜਾ ਜਿਹਾ ਤਲੋਕ ਘੁਮਾ ਕੇ ਦਿਖਾ ਦੇ। ਇੱਧਰ ਇਹਦੇ ਭਰਾ ਖੜੇ ਆ ਸਾਰੇ, ਹੋ ਸਕਦਾ ਇਹਦੇ ਨਗਰ ਤੋਂ ਹੋਣ। ਆ ਪਰਲੀ ਸਾਈਡ ਵੀ ਕੈਮਰਾ ਘੁਮਾ ਕੇ ਦਿਖਾ ਦੇ ਸਿਰੇ ਤੱਕ, ਕਿਉਂਕਿ ਇਹ ਉਹ ਲੋਕ ਨੇ ਜਿਹੜੇ ਲੋਕ ਵਿਰਾਸਤੀ ਖੇਡਾਂ ਨੂੰ ਪਿਆਰ ਕਰਦੇ ਆ।
ਨਹੀਂ, ਤੁਹਾਨੂੰ ਸ਼ਾਇਦ ਇਹ ਗੱਲ ਦਾ ਪਤਾ ਹੋਊ ਵੀ ਪਿਛਲੇ ਦਿਨੀ ਭਗਵੰਤ ਮਾਨ ਸਰਕਾਰ ਨੇ ਕਬੂਤਰਬਾਜ਼ੀ ਤੇ ਪਾਬੰਦੀ ਲਾਤੀ ਸੀ, ਪਰੰਤੂ ਬਾਅਦ ਦੇ ਵਿੱਚ ਖੋਲ੍ਹਤੀ, ਤੇ ਉਹ ਯੂ ਟਰਨ ਇਹਨਾਂ ਦਾ ਲੈਣਾ ਉਹ ਵਧੀਆ ਗੱਲ ਆ, ਖੋਲ੍ਹਣਾ ਚਾਹੀਦਾ ਸੀਗਾ।
ਬਿਲਕੁਲ ਜੀ, ਇਹ ਹੋਣਾ ਚਾਹੀਦਾ ਨਾ। ਲੋਕਾਂ ਦਾ ਇਕੱਠ ਦੇਖੋ ਤੁਸੀਂ, ਤੁਹਾਨੂੰ ਇਕੱਠ ਦੱਸ ਰਿਹਾ ਇਹ। ਇਹ ਚੀਜ਼ ਤੁਹਾਨੂੰ ਦੱਸੇਗਾ ਨਹੀਂ ਕਿ ਲੋਕ ਪਿਆਰ ਕਰਦੇ ਜੀ ਗੇਮ ਨੂੰ, ਉਹਨਾਂ ਨੇ ਹੀ ਵੋਟਾਂ ਲੈਣੀਆਂ, ਅਸੀਂ ਵੋਟਾਂ ਪਾਉਣੀਆਂ ਸਰਕਾਰਾਂ ਨੂੰ, ਠੀਕ ਨਹੀਂ ਜੀ? ਸਾਡੀ ਵੋਟਾਂ ਨਾਲ ਹੀ ਸਰਕਾਰ ਬਣਦੀ ਹੈ। ਹੁਣ ਇੰਨੇ ਲੋਕ ਇੱਥੇ ਖੜੇ ਆ ਜੀ, ਜੇ ਗੇਮਾਂ ਨੂੰ ਪਿਆਰ ਕਰਦੇ ਤਾਂ ਹੀ ਆਏ ਇੱਥੇ। ਠੀਕ ਨਹੀਂ ਜੀ? ਹੁਣ ਸਾਨੂੰ ਸਾਡੀ ਗੇਮ ਨਾਲ ਪਿਆਰ ਹੈ, ਜੋ ਕੋਈ ਇਹ ਤੇ ਰੋਕ ਲਾਏਗਾ ਅਸੀਂ ਤਾਂ ਜੀ ਵਿਰੋਧ ਕਰਾਂਗੇ ਜੀ।
ਇੱਕ ਗੱਲ ਹੋਰ ਮੈਂ ਲਾਸਟ ਕੁਐਸਚਨ, ਕੀ ਤੁਸੀਂ ਸਰਕਾਰ ਤੋਂ ਮੰਗ ਕਰਦੇ ਹੋ ਵੀ ਇਹਦੇ ਤੇ ਕਾਨੂੰਨ ਬਣਨਾ ਚਾਹੀਦਾ ਵੀ ਕੱਲ੍ਹ ਨੂੰ ਕੋਈ ਹੋਰ ਉੱਠ ਕੇ ਕੋਈ ਸਰਕਾਰ ਇਹਦੇ ਤੇ ਪਾਬੰਦੀ ਨਾ ਲਾਵੇ? ਕੀ ਤੁਸੀਂ ਭਗਵੰਤ ਮਾਨ ਸਰਕਾਰ ਤੋਂ ਔਨ ਕੈਮਰਾ ਮੰਗ ਕਰਦੇ ਹੋ ਵੀ ਇਹਦੇ ਤੇ ਕਾਨੂੰਨ ਬਣੇ ਵੀ ਇਹ ਖੇਡਾਂ ਤੇ ਕਦੇ ਵੀ ਪਾਬੰਦੀ ਨਾ ਲੱਗੇ?
ਬਿਲਕੁਲ ਜੀ ਬਿਲਕੁਲ, ਐਕਟ ਪਾਸ ਹੋਣਾ ਚਾਹੀਦਾ। ਜਦੋਂ ਕ੍ਰਿਕਟ ਵਾਸਤੇ, ਫੁੱਟਬਾਲ ਵਾਸਤੇ, ਸਾਰੀ ਚੀਜ਼ਾਂ ਵਾਸਤੇ ਐਕਟ ਹੈਗਾ, ਇਹ ਸਾਡੀ ਖੇਡ ਹੈ, ਇਹਨਾਂ ਵਾਸਤੇ ਵੀ ਐਕਟ ਹੋਣਾ ਚਾਹੀਦਾ ਜੀ। ਹੁਣ ਦੇਖੋ IPL ਸਾਡੇ ਪਿੰਡ 'ਚ ਸਟੇਡੀਅਮ ਬਣਿਆ ਜੀ, ਟਿਕਟਾਂ ਇੰਨੀ ਮਹਿੰਗੀ ਵਿਕਦੀ ਉਹਨਾਂ ਦੀ, ਆਪਾਂ ਤਾਂ ਫੇਰ ਪੈਸਾ ਪੱਲਿਓਂ ਲਾ ਰਹੇ ਆ ਜੀ। ਸਾਡੇ ਵਾਸਤੇ ਐਕਟ ਤਾਂ ਬਣਨੀ ਚਾਹੀਦੀ ਨਾ, ਉਹ ਤਾਂ ਪੈਸਾ ਕਮਾ ਰਹੇ ਆ ਜੀ, ਆਪਾਂ ਤਾਂ ਪੈਸਾ ਪੱਲਿਓਂ ਲਾ ਰਹੇ, ਸਾਰੇ ਜਿੰਨੇ ਆਏ ਵੇ ਸਭ ਪੈਸਾ ਲਾ ਕੇ ਆਏ ਵੇ ਜੀ, ਤਾਂ ਐਕਟ ਤਾਂ ਹੋਣੀ ਚਾਹੀਦੀ ਜੀ। ਇਹਨਾਂ ਦੇ ਵੀ ਸ਼ੌਂਕ ਹੈ, ਇਹਨਾਂ ਦੇ ਹੱਕ ਹੈ।
ਜਿਹੜੀਆਂ ਵਿਰਾਸਤੀ ਖੇਡਾਂ ਵਾ ਇਹਨਾਂ ਤੇ ਕਦੇ ਵੀ ਪਾਬੰਦੀ ਨਾ ਲੱਗੇ। ਇਹ ਨੌਜਵਾਨ ਨੇ ਵੀ ਦੱਸਿਆ ਵਾ, ਇਹਨੇ ਮੰਗ ਵੀ ਕੀਤੀ ਆ, ਜਿਹੜੀ ਭਗਵੰਤ ਮਾਨ ਦੀ ਸਰਕਾਰ ਆ ਉਹ ਤੋਂ ਮੰਗ ਕੀਤੀ ਆ ਵੀ ਇਹਨਾਂ ਜਿਹੜੀਆਂ ਵਿਰਾਸਤੀ ਖੇਡਾਂ ਵਾ ਉਹਨਾਂ ਸੰਬੰਧੀ ਵਿਧਾਨ ਸਭਾ ਦੇ ਵਿੱਚ ਇੱਕ ਕਾਨੂੰਨ ਪਾਸ ਹੋਵੇ ਵੀ ਇਹ ਨਾ ਹੋਵੇ ਵੀ ਕੱਲ੍ਹ ਨੂੰ ਕੋਈ ਹੋਰ ਅਫਸਰ ਚੁੱਕ ਕੇ ਇਹਨਾਂ ਤੇ ਪਾਬੰਦੀ ਲਾ ਦੇਵੇ, ਕਿਉਂਕਿ ਜਿਹੜੀਆਂ ਖੇਡਾਂ ਵਾ ਇਹਨਾਂ ਦੇ ਵਿੱਚ ਪੰਜਾਬ ਵਸਦਾ, ਪੰਜਾਬੀਅਤ ਵਸਦੀ ਆ। ਕਬੂਤਰਬਾਜ਼ੀ ਦੇ ਨਾਂ ਵਿੱਚ ਜਿੱਥੇ ਹੋਰ ਨਾਂ ਬਹੁਤ ਮਸ਼ਹੂਰ ਨੇ, ਉੱਥੇ ਜੀਤਾ ਚੰਨਣਵਾਲ ਮੇਰੇ ਇਹ ਖੱਬੀ ਸਾਈਡ ਖੜਾ ਵੀਰਾ, ਇਹਦਾ ਵੀ ਨਾਂ ਆ। ਜਿਸ ਤਰ੍ਹਾਂ ਸਿੱਧਵਾਂ ਵਾਲੇ ਗੁਲਜ਼ਾਰ ਦਾ ਨਾਂ ਆ, ਵੀਰ ਦਾ ਵੀ ਨਾਂ ਆ।
ਇਹਨਾਂ ਨੂੰ ਜਿਵੇਂ ਕੁੱਤੇ ਹੋਏ, ਕਬੂਤਰ ਹੋਏ, ਇਹਨਾਂ ਨੂੰ ਆਪਦੇ ਪੁੱਤਾਂ ਨੂੰ ਬਾਹਲਾ ਪਿਆਰ ਕਰਦੇ ਆ ਜੀ, ਬਲਦ ਹੋਏ।
ਤੁਸੀਂ ਕਿੱਥੇ ਕਿੱਥੇ ਨਾਮ ਜਿੱਤੇ ਆ ਪੰਜਾਬ ਦੇ ਵਿੱਚ?
ਨਾਮ ਤਾਂ ਅਸੀਂ ਬਹੁਤ ਜਿੱਤੇ ਹੋਣਗੇ ਜੀ। ਹਾਂ ਜੀ, ਬਹੁਤ ਵਧੀਆ ਬਾਜ਼ੀਆਂ, ਜਿਵੇਂ ਬੇਗੇ ਜੀ, ਅਸੀਂ 3 ਸਾਲ ਲਗਾਤਾਰ ਜਿੱਤੇ ਜੀ, ਉਦੋਂ ਬੇਗੇ ਦੀ ਬਾਜ਼ੀ ਮਸ਼ਹੂਰ ਹੁੰਦੀ ਸੀ ਪਹਿਲਾਂ ਜੀ।
ਅੱਛਾ।
ਹਾਂ, ਗੋਮਟੀ ਜਿੱਤੇ, ਗੋਮਟੀ ਦੀ ਬਾਜ਼ੀ ਪਹਿਲਾਂ ਮਸ਼ਹੂਰ ਹੋਈ।
ਹਾਂ।
ਕੰਡਿਆਲ, ਲੀਲਾਂ, ਕਿਲਾ ਰਾਏਪੁਰ, ਯਾਨੀ ਸਾਰੀਆਂ ਚੰਗੀਆਂ ਚੰਗੀਆਂ ਬਾਜ਼ੀਆਂ ਸਾਰੀਆਂ ਜਿੱਤੀਆਂ ਜੀ।
ਨਾਲੇ ਕਹਿੰਦੇ ਕਬੂਤਰਬਾਜ਼ਾਂ ਦਾ ਦਿਲ ਐਡਾ ਹੁੰਦਾ ਵੀ ਕਬੂਤਰ ਦੇ ਪੈਸੇ ਨਹੀਂ ਲੈਂਦੇ, ਬਈ ਜਦੋਂ ਯਾਰ ਦੋਸਤ ਨੂੰ ਫ੍ਰੀ ਓ ਕਬੂਤਰ ਦੇ ਦਿੰਦੇ ਆ, ਗੱਲ ਸਹੀ ਆ?
ਹਾਂਜੀ ਹਾਂਜੀ, ਆਪਾਂ ਤਾਂ ਬਥੇਰੀ ਦੁਨੀਆ ਨੂੰ ਫ੍ਰੀ ਦਿੱਤੇ ਸੀਗੇ। ਹਾਂ, ਜਿਹੜੇ ਅੱਜ ਕਹਾਉਂਦੇ ਆ ਨਾ ਵੱਡੇ ਵੱਡੇ, ਆਪਣੇ ਘਰੇ ਤੁਰੇ ਫਿਰਦੇ ਰਹੇ ਆ ਜੀ, ਇਹਨਾਂ ਦੇ ਨਾਂ ਤੇ ਆਪਣੇ ਘਰੇ ਫਿਰਦੇ ਹੁੰਦੇ ਸੀ।
ਠੀਕ ਆ।
ਇਹ ਸਾਰੀ ਦੁਨੀਆ ਨੂੰ ਪਤਾ ਇਹ ਗੱਲਾਂ।
ਤੇ ਤੁਸੀਂ ਅਖੀਰ 'ਚ ਕੀ ਮੰਗ ਕਰਦੇ ਹੋ ਵੀ ਇਹ ਖੇਡਾਂ ਪੰਜਾਬ 'ਚ ਹੋਣੀਆਂ ਚਾਹੀਦੀਆਂ?
ਹਾਂਜੀ ਹਾਂਜੀ, ਹੋਣੀਆਂ ਚਾਹੀਦੀਆਂ ਜੀ। ਜੋ ਕੋਈ ਬੰਦੇ ਨਸ਼ਾ ਨਹੀਂ ਕਰਦੇ, ਇਹਨਾਂ ਦੇ ਵਿੱਚ ਹੀ ਸਾਰੀ ਦਿਹਾੜੀ ਲੰਘ ਜਾਂਦੀ ਹੈ। ਜਿਵੇਂ ਹੁਣ ਘਰੇ ਸਾਰੀ ਦਿਹਾੜੀ ਸਾਡੀ ਇਹਨਾਂ 'ਚ ਹੀ ਲੰਘ ਜਾਂਦੀ ਆ, ਬਾਹਰ ਅੰਦਰ ਜਾਣ ਦਾ ਟਾਈਮ ਹੀ ਨਹੀਂ ਮਿਲਦਾ ਉਹਨਾਂ।
ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ।
ਬਹੁਤ ਬਹੁਤ ਧੰਨਵਾਦ।
ਵੀਰੇ ਨੇ ਬੜੀ ਦ੍ਰਿੜਤਾ ਨਾਲ ਇਹ ਗੱਲ ਕਹੀ ਆ ਵੀ ਜਿਹੜੀਆਂ ਇਹ ਵਿਰਾਸਤੀ ਖੇਡਾਂ ਵਾ, ਚਾਹੇ ਕਬੂਤਰਬਾਜ਼ੀ ਹੋਵੇ, ਚਾਹੇ ਕੁੱਤਿਆਂ ਦੀਆਂ ਦੌੜਾਂ ਹੋਣ, ਚਾਹੇ ਬਲਦਾਂ ਦੀਆਂ ਦੌੜਾਂ ਹੋਣ, ਜਿਹੜੀਆਂ ਇਹ ਵਿਰਾਸਤੀ ਖੇਡਾਂ ਸਾਨੂੰ ਪੰਜਾਬੀਆਂ ਨੂੰ ਸਾਡੇ ਖੂਨ ਦੇ ਵਿੱਚ ਮਿਲੀਆਂ, ਇਹ ਖੇਡਾਂ ਤੇ ਕਦੇ ਵੀ ਪਾਬੰਦੀ ਨਹੀਂ ਲੱਗਣੀ ਚਾਹੀਦੀ। ਇਹਨਾਂ ਖੇਡਾਂ ਨਾਲ ਪੰਜਾਬ ਸਾਡਾ ਖੁਸ਼ਹਾਲ ਦਿਸਦਾ ਵਾ।
ਕਿਉਂਕਿ ਇਹਨਾਂ ਨੇ ਵੀਰੇ ਨੇ ਕੈਮਰੇ ਤੋਂ ਪਹਿਲਾਂ ਮੇਰੇ ਨਾਲ ਗੱਲਬਾਤ ਕਰਦੇ ਕਿਹਾ ਵੀ ਜੇ ਪਾਬੰਦੀ ਲਾਉਣੀ ਆ ਤਾਂ ਪੰਜਾਬ ਦੇ ਵਿੱਚ ਨਸ਼ੇ ਤੇ ਲਾਓ, ਜਿਹੜਾ ਚਿੱਟਾ ਵਿਕਦਾ ਸ਼ਰੇਆਮ ਉਹਦੇ ਤੇ ਪਾਬੰਦੀ ਲਾਓ, ਜਿਹੜੇ ਨਸ਼ੇ ਸ਼ਰੇਆਮ ਗਲੀ ਗਲੀ ਵਿਕਦੇ ਉਹਨਾਂ ਤੇ ਪਾਬੰਦੀ ਲਾਓ। ਜੇ ਪਾਬੰਦੀ ਲਾਉਣੀ ਆ ਉਹਨਾਂ ਤੇ ਲਾਓ, ਇਹ ਵਿਰਾਸਤੀ ਖੇਡਾਂ ਤੇ ਪਾਬੰਦੀ ਨਾ ਲਾਓ। ਇਹਨਾਂ ਖੇਡਾਂ ਦੇ ਵਿੱਚ ਪੰਜਾਬ ਦਾ ਦਿਲ ਵਸਦਾ। ਜਦੋਂ ਵੀ ਇਹ ਖੇਡਾਂ, ਚਾਹੇ ਜਿਹੜੀਆਂ ਵਿਰਾਸਤੀ ਖੇਡਾਂ, ਇਹ ਖੇਡਾਂ ਇਹ ਕਹਿੰਦੇ ਹੋਣੀਆਂ ਚਾਹੀਦੀਆਂ ਤੇ ਵਿਧਾਨ ਸਭਾ ਦੇ ਵਿੱਚ ਇਸ ਸੰਬੰਧੀ ਇੱਕ ਕਾਨੂੰਨ ਪਾਸ ਹੋਣਾ ਚਾਹੀਦਾ ਵੀ ਕੋਈ ਵੀ ਕੱਲ੍ਹ ਨੂੰ ਉੱਠ ਕੇ ਅਫਸਰ ਇਹਨਾਂ ਖੇਡਾਂ ਤੇ ਪਾਬੰਦੀ ਦੀ ਗੱਲ ਨਾ ਕਰੇ। ਕੈਮਰਾਮੈਨ ਤਲੋਕ ਦੇ ਨਾਲ ਬਿੱਟੂ ਸਬੱਦੀ।